ਸੋਰਠ ਮਹੱਲਾ ਪੰਜਾਬ ਪ੍ਰਭ ਕੀ ਸਰਨ ਸਗਲ ਪਹਿਲਾ ਥੇ ਦੁੱਖ ਬਿਨ ਸੇ ਸੁਖ ਪਾਇਆ ਦਇਆਲ ਹੋਆ ਪਾਰ ਬ੍ਰਹਮ ਸੁਆਮੀ ਪੂਰਾ ਸਤਗੁਰ ਤੇ ਆਇਆ ਪ੍ਰਭ ਜੀਓ ਤੂੰ ਮੇਰਾ ਸਾਹਿਬ ਦਾਤਾ ਕਰ ਕਿਰਪਾ ਪ੍ਰਭ ਦੀਨ ਦਿਆਲਾ ਗੁਨਾਹਵੋ ਰੰਗ ਰਾਤਾ ਸਤ ਗੁਰ ਨਾਮ ਨੇ ਧਨ ਦੜਾਇਆ ਚਿੰਤਾ ਸਗਲ ਬਿਨਸੀ ਕਰ ਕਿਰਪਾ ਆਪਣੋ ਕਰ ਲੀਨਾ ਮਨ ਵਸਿਆ ਅਬ ਬਿਨਸੀ ਤਾ ਕੋ ਵਿਗਨ ਨ ਕੋ ਲਗੇ ਜੋ ਸਤ ਗੁਰ ਆਪਣੇ ਰਖੇ ਚਰਨ ਕਮਲ ਬਸੇਰ ਦੇ ਅੰਤਰ ਅੰਮ੍ਰਿਤ ਹਰ ਰਸ ਚਾਖੇ ਕਰ ਸੇਵਾ ਸੇਵਕ ਪ੍ਰਭ ਆਪਣੇ ਜਿਨ ਮਨ ਕੀ ਛਪੁ ਜਾਏ ਨਾਨਕ ਦਾਸ ਤਾ ਕੈ ਬਲੇ ਹਰੈ ਜਿਨ ਪੂਰਨ ਪੈ ਜ ਰਖਾਈ ਰਠ ਮਹੱਲਾ ਪੰਜਾਬ ਪ੍ਰਭ ਕੀ ਸ਼ਰਨ ਸਗਲ ਪੈ ਲਾਟੇ ਦੁੱਖ ਬਿਨਸੇ ਸੁਖ ਪਾਇਆ ਦਿਆਲ ਹੋਵਾ ਪਰ ਬ੍ਰਹਮ ਸੋ ਪੂਰਾ ਸਤਗੁਰ ਧਿਆਇਆ ਪ੍ਰਭ ਜੀਓ ਤੂੰ ਮੇਰਾ ਸਾਹਿਬ ਦਾਤਾ ਕਰ ਕਿਰਪਾ ਪ੍ਰਭ ਦੇਨ ਦੇ ਅਲਾ ਗੁਣ ਗਾਵ ਰੰਗ ਰਤਾ ਸਤ ਗੁਰ ਨਾਮ ਨੇ ਢਾਲ ਡਰ ਡਾਇਆ ਚਿੰਤਾ ਸਗਲ ਬਿਨਸੀ ਕਰ ਕਿਰਪਾ ਆਪਣੋ ਕਰ ਲੀਨਾ ਮਨ ਵਸਿਆ ਬਿਨਸੀ ਤਾ ਕ ਬਿਗਨ ਲਾ ਕੋ ਲਗੇ ਜੋ ਸਤ ਗੁਰ ਆਪਣੇ ਰਖੇ ਚਰਨ ਕਮਲ ਬਸੇ ਹਿਰਦੇ ਅੰਤਰ ਅੰਮ੍ਰਿਤ ਹਰ ਰਸ ਚਾਖੇ ਕਰ ਸੇਵਾ ਸੇਵਕ ਪ੍ਰਭ ਆਪਣੇ ਜਿਨ ਮਨ ਕੇ ਛਪ ਜਾਏ ਨਾਨਕ ਦਾਸ ਤਾ ਕੈ ਬਲੇ ਹਰ ਜਿਨ ਪੂਰਨ ਪੈਜ ਰਖਾਈ ਸਰਠ ਮਹਲਾ ਪੰਜਵਾਂ ਪ੍ਰਭ ਕੇ ਸ਼ਰਣ ਸਗਲ ਪਹਿਲਾ ਥੇ ਦੁੱਖ ਬਿਨ ਸੇ ਸੁਖ ਪਾਇਆ ਦਇਆਲ ਹੋਆ ਪਾਰ ਬ੍ਰਹਮ ਸੁਆਮੀ ਪੂਰਾ ਸਤ ਗੁਰ ਤੇ ਆਇਆ ਪ੍ਰਭ ਜੀਓ ਤੂੰ ਮੇਰਾ ਸਾਹਿਬ ਦਾਤਾ ਕਰ ਕਿਰਪਾ ਪ੍ਰਭ ਦੇ ਨਦਿਆਲਾ ਗੋਣ ਗਾਵੋ ਰੰਗ ਰਤਾ ਰਹਾਓ ਸਤ ਗੁਰ ਲਮਨ ਧਨ ਦਰਡਾਇਆ ਚਿੰਤਾ ਸਗਲ ਬਿਨਸੀ ਕਰ ਕਿਰਪਾ ਆਪਣੋ ਕਰ ਲੈਨਾ ਮਨ ਵਸਿਆ ਆ ਬਿਨਸੀ ਤਕੋ ਦਿਗਨ ਨ ਕੋ ਲਾ ਕੇ ਜੋ ਸਤ ਗੁਰ ਆਪਣੇ ਰਖੇ ਚਰਨ ਕਮਲ ਬਸੇਰ ਦੇ ਅੰਤਰ ਅੰਮ੍ਰਿਤ ਹਰ ਰਸ ਚਾਖੇ ਕਰ ਸੇਵਾ ਸਿਵਕ ਪ੍ਰਭ ਆਪਣੇ ਜਿਨ ਮਨ ਕੇ ਛੁਪ ਜਾਈ ਲਾਲਕ ਦਾਸ ਤਾ ਕੈ ਬਿਨ ਹਰੈ ਜਨਪੂਰਨ ਪੈਜ ਰਖਾਈ ਸੋਰਠਾ ਮਹੱਲਾ ਪੰਜਵਾ ਪ੍ਰਭੂ ਕੇ ਸ਼ਰਨ ਸਗਲ ਪੈਲਾ ਥੇ ਦੁਖ ਬਿਨਸੇ ਸੁਖ ਪਾਇਆ दयाल होआ पर ब्रह्म स्वामी पूरा सतगुरु त्याया प्रभु जी ओ तू मेरो साहिब दाता कर करपा प्रभु दे न दयाला ਗੁਣ ਗਾਓ ਰੰਗ ਰਤਾ ਰਹਾਓ ਸਤ ਗੁਰ ਨਾਮ ਨੇ ਧਨ ਦਰੜਾਇਆ ਚਿੰਤਾ ਸਗਲ ਬਿਨਸੀ ਕਰ ਕਿਰਪਾ ਆਪਣੂ ਕਰ ਲੈਨਾ ਮਨ ਵਸਿਆ ਬਿਨਸੀ ਤਰ ਕੋ ਬੇਗਨ ਲਾ ਕੋ ਲਗੇ ਜੋ ਸਤ ਗੁਰ ਆਪਣੇ ਰੱਖੇ ਚਰਨ ਕਮਲ ਬਸੇਰ ਦੇ ਅੰਤਰ ਅੰਮ੍ਰਿਤ ਹਰ ਰਸ ਚਾਖੇ ਕਰ ਸੇਵਾ ਸੇਵਕ ਕਰ ਬੇ ਅਫੁਲੇ ਜਿਨ ਮਨ ਕੀ ਇਛੁ ਪੁਜਾਇ ਨਾਨਕ ਦਾਸ ਤਾ ਕੈ ਬਲੇ ਹਰੇ ਜੇਨ ਪੂਰਨ ਪੈਜ ਰਖਾਈ ਸੋਰਠਾ ਮਹਲਾ ਪੰਜਵਾ ਪ੍ਰਭ ਕੀ ਸ਼ਰਨ ਸਗਲ ਪੈ ਲਾਟੇ ਦੁੱਖ ਬਿਨਸੇ ਸੁਖ ਪਾਇਆ दयालु होवा पार ब्रह्म स्वामी पूरा सतगुरु धियाया प्रभु जीयो तू मेरो साहिब दाता कर कृपा ਬਦ ਦੇ ਨਦਿਆਲਾ ਗੁਣ ਗਾਉ ਰੰਗ ਰਤਾ ਰਹਾ ਸਤ ਗੁਰ ਨਾਮ ਨੇਢਲ ਡਰਾਇਆ ਚਿੰਤਾ ਸਗਲ ਬਿਨਸੀ ਕਰ ਕਿਰਪਾ ਆਪਣੋ ਕਰ ਲੈਣਾ ਮਨ ਵਸਿਆ ਬਿਨਸੀ ਤਾਕ ਬੇਗਨ ਨ ਕੋ ਲਗੇ ਜੋ ਸਤ ਗੁਰ ਆਪਣੇ ਰੱਖੇ ਚਰਨ ਕਮਲ ਬਸੇਰ ਦੇ ਅੰਤਰ ਅੰਮ੍ਰਿਤ ਹਰ ਰਸ ਚਖੇ ਕਰ ਸੇਵਾ ਸੇਵਕ ਪ੍ਰਭ ਆਪਣੇ ਜਿਨ ਮਨ ਕੇ ਛਪ ਜਾਏ ਨਾ ਨਿਕਦਾ ਸਤਾ ਕੈ ਬਲੇ ਹਾਰੇ ਜਿਨ ਪੂਰਨ ਪੈਜ ਰਖਾਈ ਸੋਰਠ ਮਹੱਲਾ ਪੰਜਾਬ ਪ੍ਰਭ ਕੇ ਸ਼ਰਣ ਸਗਲ ਪੈਲਾ ਥੇ ਦੁਖ ਬਿਨ ਸੇ ਸੁਖ ਪਾਇਆ ਦਿਆਲ ਹੋਆ ਪਰ ਬ੍ਰਹਮ ਸੁਆਮੀ ਪੂਰਾ ਸਤਗੁਰ ਤੇ ਆਇਆ ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ ਕਰ ਕਿਰਪਾ ਪ੍ਰਭ ਦੇਨ ਦਿਲਾ ਗੋਣ ਗਾਵੋ ਰੰਗ ਰਤਾ ਰਹਾਉ ਸਤ ਗੁਰ ਲਾ ਮਨ ਦੀਦਾਨ ਦੜਾਇਆ ਚਿੰਤਾ ਸਗਲ ਬਿਨਸੀ ਕਰ ਕਿਰਪਾ ਆਪਣੋ ਕਰ ਲੈਨਾ ਮਨਵਸਿਆ ਬਿਨਸੀ ਤਾਕ ਬਿਗਨ ਨ ਕੋ ਲਗੇ ਜੋ ਸਤ ਗੁਰ ਆਪਣੇ ਰਖੇ ਚਰਨ ਕਮਲ ਬਸੇਰ ਦੇ ਅੰਤਰ ਅੰਮ੍ਰਿਤ ਹਰ ਰਸ ਚਾਖੇ ਕਰ ਸੇਵਾ ਸੇਵਕ ਪ੍ਰਭ ਆਪਣੇ ਜਿਨ ਮਨ ਕੇ ਇਛੁ ਭਜਾਏ ਲਾਲਕ ਦਾਸਤਾ ਕੈ ਬਲੇ ਹਰੇ ਜਿਨ ਪੂਰਨ ਪੈਜ ਰਖਾਈ ਸੁਰਠਾ ਲਾ ਪੰਜਵਾ ਪ੍ਰਭ ਕੀ ਸ਼ਰਨ ਸਗਲ ਪਹਿਲਾ ਥੇ ਦੁਖ ਬਿਨ ਸੇ ਸੁਖ ਪਾਇਆ ਦਿਆਲ ਹੋਆ ਪਾਰ ਬ੍ਰਹਮ ਸੁਆਮੀ ਪੂਰਾ ਸਤ ਗੁਰ ਤੇ ਆਇਆ ਪ੍ਰਭ ਜੀਓ ਤੂੰ ਮੇਰਾ ਸਾਹਿਬ ਦਾਤਾ ਕਰ ਕਿਰਪਾ ਪ੍ਰਭ ਦੀਨ ਦਿਆਲਾ ਗੁਣ ਗਾਵੋ ਰਮ ਰਾਤਾ ਸਤ ਗੁਰ ਨਾਮ ਨੇ ਧਾਣ ਦੜਾਇਆ ਚਿੰਤਾ ਸਗਲ ਬਿਨਸੀ ਕਰ ਕਿਰਪਾ ਆਪਣੋ ਕਰ ਲੀਣਾ ਮਨ ਵਸਿਆ ਆ ਬਿਨਸੀ ਤਾ ਕੋ ਵਿਗਨਨ ਕੋ ਲਗੇ ਜੋ ਸਤ ਗੁਰ ਆਪਣੇ ਰਖੇ ਚਰਨ ਕਮਲ ਬਸੇਰ ਦੇ ਅੰਤਰ ਅੰਮ੍ਰਿਤ ਹਰ ਰਸ ਚਾਖੇ ਕਰ ਸੇਵਾ sevak prab apne jin man ki chup jae nanak das ta kahe bhale hare jin purn paj rakhai ਸਰਠ ਮਹੱਲਾ ਪੰਜਾਬ ਪ੍ਰਭ ਕੀ ਸ਼ਰਨ ਸਗਲ ਪੈ ਲਾਟੇ ਦੁੱਖ ਬਿਨਸੇ ਸੁਖ ਪਾਇਆ ਦਿਆਲ ਹੋਵਾ ਪਰ ਬ੍ਰਹਮ ਸੁਆਮੀ ਪੂਰਾ ਸਤ ਗੁਰ ਧਿਆਇਆ ਪ੍ਰਭ ਜੀਓ ਤੂੰ ਮੇਰਾ ਸਾਹਿਬ ਦਾਤਾ ਕਰ ਕਿਰਪਾ ਪ੍ਰਭ ਦੇ ਨਦਿਆਲਾ ਗੁਣ ਗਾਉ ਰੰਗ ਰਤਾ ਰਹਾ ਸਤ ਗੁਰ ਨਾਮ ਨਾਲ ਢਾਲ ਦਰੜਾਇਆ ਚਿੰਤਾ ਸਗਲ ਬਿਨਸੀ ਕਰ ਕਿਰਪਾ ਆਪਣੋ ਕਰ ਲੀ ਲਾ ਮਨ ਵਸਿਆ ਬਿਨਸੀ ਤਾ ਕ ਬਿਗਨ ਨਾ ਕੋ ਲਗੇ ਜੋ ਸਤ ਗੁਰ ਆਪਣੇ ਰਖੇ ਚਰਨ ਕਮਲ ਬਸੇ ਹਿਰਦੇ ਅੰਦਰ ਅੰਮ੍ਰਿਤ ਹਰ ਰਸ ਚਾਖੇ ਕਰ ਸੇਵਾ ਸੇਵਕ ਪ੍ਰਭ ਆਪਣੇ ਜਿਨ ਮਨ ਕੇ ਛੁਪ ਜਾਏ ਨਾਨਕ ਦਾਸ ਤਾ ਕੈ ਬਲੇ ਹਰ ਜਿਨ ਪੂਰਨ ਪੈਜ ਰਖਾਈ ਸਰਠ ਮਹਲਾ ਪੰਜਵਾਂ ਪ੍ਰਭ ਕੇ ਸ਼ਰਣ ਸਗਲ ਪਹਿਲਾ ਥੇ ਦੁੱਖ ਬਿਨ ਸੇ ਸੁਖ ਪਾਇਆ ਦਿਆਲ ਹੋਆ ਪਾਰ ਬ੍ਰਹਮ ਸੁਮੀ ਪੂਰਾ ਸਤ ਗੁਰ ਤੇ ਆ ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ ਕਰ ਕਿਰਪਾ ਪ੍ਰਭ ਦੇਨ ਦੇ ਆਲਾ ਗੋੜ ਗਾਵੋ ਰਵਰ ਰਤਾ ਰਹਾਉ ਸਤਗੁਰ ਲਮਨ ਧਨ ਦਰਡਾਇਆ ਚਿੰਤਾ ਸਗਲ ਬਿਨਸੀ ਕਰ ਕਿਰਪਾ ਆਪਣੋ ਕਰ ਲੈਨਾ ਮਨ ਵਸਿਆ ਆ ਬਿਨਸੀ ਤਕ ਬਿਗਨ ਨ ਕੋ ਲਾਗੇ ਜੋ ਸਤ ਗੁਰ ਆਪਣੇ ਰਖੇ ਚਰਨ ਕਮਲ ਬਸੇਰ ਦੇ ਅੰਤਰ ਅਮਰਤ ਹਰ ਰਸ ਚਾਖੇ ਕਰ ਸੇਵਾ ਸੇਵਕ ਪ੍ਰਭ ਆਪਣੇ ਜਿਨ ਮਨ ਕੇ ਛੁਪ ਜਾਈ ਲਾਲਕ ਦਾਸ ਤਾ ਕੈ ਬਿਨ ਹਰੈ ਜਿਨ ਪੂਰਨ ਪੈਜ ਰਖਾਈ ਸੋਰਠ ਮਹੱਲਾ ਪੰਜਵਾ ਪ੍ਰਭ ਕੀ ਸ਼ਰਨ ਸਗਲ ਪੈ ਲਾਥੇ ਦੁਖ ਬਿਨ ਸੇ ਸੁਖ ਪਾਇਆ ਦਿਆਲ ਹੋਆ ਪਰ ਬ੍ਰਹਮ ਸੁਆਮੀ ਪੂਰਾ ਸਤਗੁਰ ਧਿਆਇਆ ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ ਕਰ ਕੇ ਕਿਰਪਾ ਪ੍ਰਭ ਦੇਨ ਦਿਆਲਾ ਗੁਣ ਗਾਓ ਰੰਗ ਰਤਾ ਰਹਾਓ ਸਤ ਗੁਰ ਨਾਮ ਦੇ ਧਨ ਅੰਦਰ ੜਾਇਆ ਚਿੰਤਾ ਸਗਲ ਬਿਨਸੀ ਕਰ ਕਿਰਪਾ ਆਪਣੂ ਕਰ ਲੀਨਾ ਮਨ ਵਸਿਆ ਬਿਨਸੀ ਤਾ ਕੋ ਬੇਗਨ ਨਾ ਕੋ ਲਗੇ ਜੋ ਸਤ ਗੁਰ ਆਪਣੇ ਰੱਖੇ ਚਰਨ ਕਮਲ ਬਸੇ ਰਦੇ ਅੰਤਰ ਅੰਮ੍ਰਿਤ ਹਰ ਰਸ ਚਖੇ ਕਰ ਸੇਵਾ ਸੇਵਕ ਪ੍ਰਭ ਆਪਣੇ ਜਿਨ ਮਨ ਕੀ ਇਛ ਪੁਜਾਏ ਨਾਨਕ ਦਾਸ ਤਾਂ ਕਹਿ ਬਲਿਹਾਰੇ ਜੇ ਲਪੁਰ ਲ ਪੈਜ ਰਖਾਈ ਸੋਰਠ ਮਹਲਾ ਪੰਜਵਾ ਪ੍ਰਭ ਕੀ ਸ਼ਰਨ ਸਗਲ ਪੈ ਲਾチェ ਦੁਖ ਬਿਨਸੇ ਸੁਖ ਪਾਇਆ दयाल हुआ पार ब्रह्म स्वामी पूरा सतगुरु दयाल प्रभु जीयो तू मेरो साहिब दाता कर कृपा ਬਦੇ ਨ ਦੇ ਆਲਾ ਗੁਣ ਗਾਉ ਰੰਗ ਰਤਾ ਰਹਾ ਸਤ ਗੁਰ ਨਾਮ ਨਿਧਨ ਡਰਾਇਆ ਚਿੰਤਾ ਸਗਲ ਬਿਨਸੀ ਕਰ ਕਿਰਪਾ ਆਪਣੋ ਕਰ ਲੈਣਾ ਮਨ ਵਸਿਆ ਬਿਨਸੀ ਤਾਕਾ ਬੇਗਨ ਨਾ ਕੋ ਲਗੇ ਜੋ ਸਤ ਗੁਰ ਆਪਣੇ ਰੱਖੇ ਚਰਨ ਕਮਲ ਬਸੇਰ ਦੇ ਅੰਤਰ ਅੰਮ੍ਰਿਤ ਹਰ ਰਸ ਚਖੇ ਕਰ ਸੇਵਾ ਸੇਵਕ ਪ੍ਰਭ ਆਪਣੇ ਜਿਨ ਮਨ ਕੇ ਛਪ ਜਾਏ ਨਾ ਨਕਦਾਸਤਾ ਕੈ ਬਲਹਾਰੇ ਜਿੰਪੂਰਨ ਪੈਜ ਰਖਾਈ ਸੋਰਠ ਮਹੱਲਾ ਪੰਜਾਬ ਪ੍ਰਭ ਕੇ ਸ਼ਰਣ ਸਗਲ ਪਹਿਲਾ ਥੇ ਦੁੱਖ ਬਿਨ ਸੇ ਸੁਖ ਪਾਇਆ ਦਿਆਲ ਹੁਆ ਫਰ ਬ੍ਰਹਮ ਸੁਆਮੀ ਪੂਰਾ ਸਤ ਗੁਰ ਤੇ ਆਇਆ ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ ਕਰ ਕਿਰਪਾ ਪ੍ਰਭ ਦੇਨ ਦਿਲਾ गुण गावो रंग रता रहाऊ सतगुरु राम निदान धड़ाया चिंता सगल बिनासी कर कृपा अपनो कर लेना ਮਨ ਵਸਿਆ ਬਿਨਸੀ ਤਾਕ ਬਿਗਨ ਨ ਕੋ ਲਗੇ ਜੋ ਸਤ ਗੁਰ ਆਪਣੇ ਰਖੇ ਚਰਨ ਕਮਲ ਬਸੇਰ ਦੇ ਅੰਤਰ ਅੰਮ੍ਰਿਤ ਹਰ ਰਸ ਚਾਖੇ ਕਰ ਸੇਵਾ ਸੇਵਕ ਪ੍ਰਭ ਆਪਣੇ ਜਿਨ ਮੰਨ ਕੇ ਛੁ ਭਜਾਏ ਨਾਨਕ ਦਾਸਤਾ ਕੈ ਬਨੇ ਹਰੇ ਜਿਨ ਪੂਰਨ ਪੈ ਜ ਰਖਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ